ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸ਼ਾਮ ਦੇ 5 ਵੱਜ ਚੁੱਕੇ ਨੇ ਜੀ। ਤੇ ਜੋ ਮਾਹੌਲ ਆ ਗਰਮਾ ਗਰਮੀ ਦਾ, ਕੱਲ੍ਹ ਮੀਂਹ ਇਹੋ ਜਿਹੇ, ਕੱਲ੍ਹ ਆਹ ਟਾਈਮ ਬਹੁਤ ਮੀਂਹ ਪੈ ਰਿਹਾ ਸੀ, ਪਰ ਮੀਂਹ ਨਾਲ ਸ਼ਾਂਤੀ ਨਹੀਂ ਮਿਲੀ, ਗਰਮੀ ਤੋਂ ਰਾਹਤ ਘੱਟ ਮਿਲੀ ਹੈ। ਬਹੁਤ ਜ਼ਿਆਦਾ ਹੁੰਮਸ ਵਾਲਾ ਮੌਸਮ ਹੋ ਗਿਆ, ਕਿਉਂ ਮੌਨਸੂਨ ਪਵਨਾਂ ਆ ਗਈਆਂ ਨੇ, ਉਹਦੇ ਕਰਕੇ ਹੁੰਮਸ ਬਣ ਗਈ ਹੈ। ਤੇ ਕਈ ਦਿਨ ਹੋ ਗਏ ਆਪਾਂ ਨੂੰ, ਮਹੀਨਾ ਡੇਢ ਮਹੀਨਾ ਹੋ ਗਿਆ, ਘੱਟ ਵੱਧ ਹੀ ਆਉਂਦੇ ਸੀ ਬਲੌਗ 'ਚ, ਕਾਹਲੀ ਕੂਹਲੀ ਬਣਾਉਂਦੇ ਸੀ। ਤੇ ਕੱਲ੍ਹ ਮੱਝਾਂ ਮੁੱਝਾਂ ਬਣਾ ਨਵ੍ਹਾਉਂਦੇ ਨਾਲ ਬਣਾਇਆ ਸੀ, ਕੁਛ ਵੀਰਾਂ ਨੇ ਲਾਇਕ ਕਰਿਆ, ਵਧੀਆ ਮੰਨਿਆ, ਤੇ ਕੁਛ ਵੀਰ ਕਮੈਂਟ ਮਤਲਬ ਕਿ ਨੈਗੇਟਿਵ ਥਿੰਕਿੰਗ ਆਈ। ਤੇ ਚਲੋ ਕੋਈ ਨਾ ਬਾਈ, ਅੱਗੇ ਤੋਂ ਪਿਆਰ ਦਿਓ। ਤੇ ਅੱਜ ਕਰਦੇ ਆਪਾਂ ਗੱਲਾਂ ਬਾਤਾਂ ਤੇ ਬਣੇ ਰਹੋ ਬਲੌਗ ਨਾਲ। ਤੇ
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਹੋ ਗਿਆ 5:30 ਵੱਜਣ ਵਾਲੀ ਹੈਗੀ। ਤੇ ਆਪਾਂ ਸਬਜ਼ੀ ਰੱਖ ਲਿੱਤੀ ਗੁਆਰੇ ਫਲੀਆਂ ਦੀ। ਤੇ ਆਟਾ, ਹੁਣ ਆਪਾਂ ਆਟਾ ਗੁੰਨਾਂਗੇ, ਗੁੰਨ ਕੇ ਰੱਖ ਲਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੈਗੀ ਜੀ। ਕੱਲ੍ਹ ਮੀਂਹ ਸੀਗਾ ਤੇ ਅੱਜ ਸਵੇਰ ਦੀ ਪਹਿਲਾਂ ਬੱਦਲਵਾਈ ਬਣੀ ਰਹੀ ਹੈਗੀ ਤੇ ਹੁਣ ਮੌਸਮ ਸਾਫ਼ ਹੈਗਾ। ਤੇ ਅੱਜ ਆਪਾਂ ਕੁਛ ਤਾਂ ਕੱਲ੍ਹ ਮੀਂਹ ਦੇ ਪੈਣ ਕਰਕੇ ਕੁਛ ਤਾਹਾਂ ਤੋਂ ਮਿੱਟੀ ਮੁੱਟੀ ਆ ਗਈ ਤੇ ਸਫਾਈ ਸਫੂਈ ਦਾ ਆਪਣਾ ਕੰਮ ਥੋੜ੍ਹਾ ਜਿਹਾ ਲੇਟ ਹੀ ਨਿਬੜਿਆ ਹੈਗਾ। ਤੇ ਬਾਕੀ ਸਿਰੇ ਤੇ ਬਹੁਤ ਜ਼ਿਆਦਾ ਗਰਮੈਸ਼ ਕੀਤੀ ਪਈ ਹੈ ਜੀ, ਜਿੰਨਾ ਮੀਂਹ ਪੈਂਦਾ ਉਹਦੀ ਦੁੱਗਣੀ ਗਰਮੈਸ਼ ਨਿਕਲ ਆਉਂਦੀ ਧਰਤੀ ਚੋਂ, ਇੰਨੀ ਗਰਮੀ ਪੈਂਦੀ ਹੈਗੀ। ਤੇ ਆਪਾਂ ਵੀ ਹੁਣ ਕੰਮ ਹੁਣੀ ਕਰਨ ਲੱਗੇ ਹਾਂ ਕਿ 5:30 ਹੋ ਗਏ ਤੇ ਚਲੋ ਹੁਣ ਤਾਂ ਟਾਈਮ।
ਤੇ ਦੇਖੋ ਜੀ, ਹੁਣ ਬੀਬੀ ਨੇ ਰੋਟੀਆਂ ਲਾਹ ਲਈਆਂ ਤੇ ਮੈਂ ਵੀ ਉਹਦੇ ਤਿੰਨ ਪੇੜੇ ਕਰ ਲਏ, ਤਿੰਨ ਰੋਟੀਆਂ ਬਚ ਗਈਆਂ ਸੀ ਵਿੱਚੇ। ਬੀਬੀ ਨੇ ਆਪਣੀ ਤਿੰਨ ਲਾ ਲਈਆਂ। ਮੈਂ ਜੀ ਪਰੌਂਠੇ ਲਾ ਲਏ। ਤੇ ਪਰੌਂਠੇ ਵਧੀਆ ਲੱਗਦੇ ਨੇਗੇ। ਤੇ ਕੱਲ੍ਹ ਆਪਾਂ ਬਣਾਏ ਸੀਗੇ ਚੌਲ ਆਥਣੇ, ਜਦੋਂ ਮੀਂਹ ਪੈਂਦਾ ਸੀ, ਦੇਖੇ ਚੌਲ ਬਣਾ ਲਓ। ਤੇ ਦਾਲ ਆਪਾਂ ਬਣਾਈ ਸੀਗੀ ਜੀ ਬੜੀਆਂ ਦੀ, ਫੁੱਲਵੀਂ ਬੜੀਆਂ ਦੀ।
ਪੇਠਾ ਬੜੀ। ਕਈ ਤਾਂ ਉਹਨੂੰ ਪੇਠਾ ਬੜੀ ਕਹਿ ਦਿੰਦੇ ਨੇ, ਕਈ ਉਹਨੂੰ ਕਹਿ ਦਿੰਦੇ ਨੇ ਦੇਖੀ ਨਾ ਮੀਟ ਬੜੀਆਂ, ਕਈ ਕਹਿ ਦਿੰਦੇ ਨੇ ਸੋਇਆਬੀਨ ਦੀਆਂ ਬੜੀਆਂ। ਤਿੰਨ ਬੋਲੀਆਂ ਬੋਲਦੇ ਨੇ ਉਹਨੂੰ।
ਇੱਕ ਜੀ ਜਿਹੜੇ ਸੋਇਆਬੀਨ ਦੀ ਬੜੀਆਂ ਹੁੰਦੀਆਂ ਨੇ, ਉਹ ਝੂਰਾ ਭੂਰਾ ਜਿਹੀਆਂ ਹੁੰਦੀਆਂ ਨੇ ਬੀਬੀ, ਹੈ ਨਾ? ਆਪਾਂ ਬਣਾਉਣੇ ਜੀ ਪਰੌਂਠਾ। ਚੌਰਸ ਬਣਾਉਂਗੀ ਜੀ ਮੈਂ। ਉਹ
ਆਹ ਬੜੀਆਂ ਨੇ। ਕਈ ਤਾਂ ਇਹਨੂੰ ਕਹਿ ਦਿੰਦੇ ਨੇ ਮੀਟ ਬੜੀਆਂ, ਕਈ ਕਹਿ ਦਿੰਦੇ ਨੇ ਦੇਖੀ ਨਾ ਸੋਇਆਬੀਨ ਦੀਆਂ ਬੜੀਆਂ, ਕਈ ਕਹਿ ਦਿੰਦੇ ਨੇ ਪੇਠਾ ਬੜੀਆਂ।
ਆਹ ਦੇਖੋ।
ਆਹ ਬੜੀਆਂ ਬਹੁਤ ਵਧੀਆ ਦਾਲ ਬਣਦੀ ਹੈ।
ਮੈਂ ਤੁਹਾਨੂੰ ਐਂਡ ਤੇ ਦਿਖਾਊਂਗੀ ਵੀ ਕਿਵੇਂ ਦੇ ਪਰੌਂਠੇ ਬਣਾਏ ਨੇ ਮੈਂ। ਪੂਰੇ ਘੈਂਟ ਬਣਾਉਣੇ ਹੁੰਦੇ ਪਰੌਂਠੇ ਮੈਂ। ਕੱਲ ਬੀਬੀ ਜਸ਼ਨਦੀਪ ਦਾ ਬਰਥਡੇ ਸੀਗਾ, ਜੋਨੀ ਬਾਈ ਦੀ ਭੈਣ ਦਾ। ਜੋਨੀ ਬਾਈ ਦੀ ਭੈਣ ਦਾ ਹੈਪੀ ਬਰਥਡੇ ਸੀਗਾ ਕੱਲ।
ਕੱਲ ਠੀਕ ਹੈ। ਤਾਂ ਹੀ ਸਾਡੀ ਸੀ ਜੋਤ ਨੂੰ ਮਾਮੀ, ਇਹ ਗਿਆ ਨਹੀਂ। ਮੇਰੀ ਭੂਆ ਦੇ ਪੋਤੇ ਦਾ ਉਧਰ ਜੋਨੀ ਦਾ ਪਤਾ ਹੀ ਹੈ ਤੁਹਾਨੂੰ, ਜਸ਼ਨ ਦੇ ਭਾਈ ਦਾ।
ਉਹਦਾ ਸੀਗਾ ਜਸ਼ਨ ਦਾ।
ਇਹਨੂੰ ਫੋਨ ਕਰਕੇ ਸੱਦ ਰਹੀ ਸੀ ਮਾਮੀ, ਗਿਆ ਨਹੀਂ।
ਜਸ਼ਨ ਦਾ ਸੀਗਾ ਬੀਬੀ।
ਹੈਂ?
ਜਸ਼ਨਦੀਪ ਦਾ ਸੀਗਾ ਬਰਥਡੇ।
ਤੇ ਗਈ, ਗਿਆ ਨਹੀਂ ਹੈਗਾ, ਕਹਿੰਦਾ ਮੀਂਹ ਆ ਗਿਆ, ਖਾਣ ਪੀਣ ਨੂੰ ਲਿਆਏ ਹੋਣੇ ਸਮਾਨ।
ਕੇਕ ਲਿਆਈ ਸੀਗੀ, ਕੇਕ ਕੱਟਿਆ ਸੀ।
ਇੱਕ ਘਰ ਦੂਰ ਪੈਂਦਾ, ਮੀਂਹ ਤੋਂ ਡਰਦੇ ਨਹੀਂ ਗਿਆ। ਲਓ ਜੀ, ਉੱਤੇ ਧਰ ਲਈ ਤੂੰ ਉਹਦੇ ਪਰੌਂਠਾ ਚੰਗਾ ਡੱਬੇ ਦੇ ਸਾਂਭਤੀਆਂ ਰੋਟੀਆਂ, ਡੱਬਾ ਭਰਤਾ, ਸਾਂਭਤੀਆਂ ਰੋਟੀਆਂ ਤੇ ਨੀਤੂ ਅੱਜ ਪਰੌਂਠੇ ਲਾ ਲੂਗੀ।
ਮੈਂ ਤਾਂ ਖਾਈ ਲਊਂਗੀ ਬਸ।
ਮੈਂ ਮੜਦਾ ਪੱਖੇ ਮੂਹਰੇ ਸਾਹ ਲੈਣੀ ਹੈ ਨਾ। ਅੱਗ ਦੇ ਲੋਟ ਕਰਾਂ ਮਰਜੀ।
ਮੈਂ ਚਲੋ ਬੀਬੀ, ਠੀਕ ਹੈ।
ਠੀਕ ਹੈ, ਮੜ ਜੇ ਲੱਕੜ ਦੀ ਗਾਹਾਂ ਕਰ ਲਈ ਤੇ ਰੋਟੀ ਰੱਖ ਦੂਗੀ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਗਾ ਸਵੇਰ ਦੇ 8 ਵੱਜ ਗਏ ਨੇਗੇ ਤੇ ਮੈਂ ਥੋੜਾ ਜਿਹਾ ਲੇਟ ਉੱਠਦੀ ਹੈਗੀ। ਮੈਂ 6:30, 7 ਕੁ ਵਜੇ ਉੱਠਦੀ ਹੈਗੀ ਤੇ ਮੈਨੂੰ ਹੁਣ ਐ ਹੋਇਆ ਪਿਆ ਵੀ ਕੱਲ ਸਕੂਲ ਲੱਗਣਗੇ ਤੇ ਹਾਏ ਵੀ ਹਨਾ 6 ਵਜੇ ਉੱਠਣਾ ਪਿਆ ਕਰੂਗਾ। ਸਾਡੀ 7:30 ਵਜੇ ਬੱਸ ਆਇਆ ਕਰੂਗੀ, ਉਹ ਤੋਂ 10-15 ਮਿੰਟ ਪਹਿਲਾਂ ਹੀ ਆਇਆ ਕਰੂਗੀ। ਤੇ ਸਕੂਲ ਦਾ ਕੰਮ ਹੋ ਗਿਆ ਤੇ ਬਸ ਹੁਣ ਬੈਗ ਪੈਕ ਕਰਨੇ ਆਂਗੇ, ਬੈਗ 'ਚ ਕੁਛ ਰਹਿ ਨਾ ਗਿਆ ਹੋਵੇ। ਤੇ ਬਾਕੀ ਹੁਣ ਵੀ ਜੇ ਪੈਨ ਪੁੰਨ ਮੁੱਕਿਆ ਤਾਂ ਹੋਰ ਲਿਆਵਾਂਗੇ। ਤੇ ਜਿੰਨੀਆਂ ਬੁੱਕਸ ਨੇਗੀਆਂ ਸਾਰੀਆਂ ਬੈਗ 'ਚ ਪਾਉਣੀਆਂ ਨੇਗੀਆਂ। ਫਿਰ ਐਂ ਕਰਾਂਗੇ ਵੀ ਅੱਜ ਜਿਵੇਂ ਕੱਲ੍ਹ ਨੂੰ ਬੁੱਕਸ ਲੈ ਜਾਂਗੇ, ਪਰਸੋਂ ਨੂੰ ਨੋਟ ਬੁੱਕਸ ਲੈ ਜਾਂਗੇ।
ਤੇ ਬੀਬੀ ਲਾ ਰਹੀ ਸੀ ਰੋਟੀ ਤੇ ਮੈਂ ਵੀ ਕਿਹਾ, ਮੈਂ ਕਿਹਾ ਚੱਲ ਬੀਬੀ ਹੁਣ ਮੈਂ ਤੇਰੇ ਨਾਲ ਪੇੜੇ ਕਰਾ ਦਿੰਦੀ ਹਾਂ। ਮੈਂ ਹੁਣੇ ਉੱਠੀ ਸੀਗੀ, ਉੱਠ ਕੇ ਬਸ ਮੂੰਹ ਧੋ ਕੇ ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਬੀਬੀ ਚੱਲ ਮੈਂ ਰੋਟੀ ਲਾ ਦਿੰਦੀ ਹਾਂ। ਤੇ ਆਓ ਜੀ ਬਣ ਰਹੇ ਬਲੌਗ ਦੇ ਵਿੱਚ।
ਤੇ ਲਓ ਪੁੱਤ, ਆਪਾਂ ਹੁਣ ਤੁਹਾਨੂੰ ਪਤਾ ਹੀ ਹੈ ਪ੍ਰਸਾਰੇ ਪ੍ਰਸਾਦੇ, ਤੇ ਮੈਨੂੰ ਚੁੱਲ੍ਹੇ ਦੀ ਰੋਟੀ ਵੀ ਵਧੀਆ ਲੱਗਦੀ ਹੈ ਪਕਾਉਣੀ। ਲੱਕੜ ਬਾਲਣ ਆਪਣੇ ਪਿਆ ਸੁੱਖ ਨਾਲ, ਤੇ ਬਹਿ ਕੇ ਰੋਟੀ ਲਾ ਲੈਂਦੇ ਅੱਗ ਮਚਾ ਕੇ, ਤੇ ਵਧੀਆ ਪੱਕਦੀਆਂ ਨੇ ਸੋਹਣੀਆਂ ਸੋਹਣੀਆਂ। ਅੱਜ ਤਾਂ ਆਪਣਾ ਇੱਕੋ ਜਿਹਾ ਬੰਦਾ, ਬਾਕੀ ਆਪਣੇ ਘਰ ਦੀਆਂ ਨੇ। ਦੇਖ ਫੁਲਕੇ ਕਿੰਨੇ ਸੋਹਣੇ ਪੱਕਦੇ ਨੇ, ਫੁਲਕੇ ਫੁੱਲ ਫੁੱਲ, ਤੇ ਡੱਬਾ ਭਰ ਲਾਂਗੇ ਕਿਰਾ, ਮੌਜ ਨਾਲ ਖਾ ਲਾਂਗੇ, ਹਨਾ।
ਬੀਬੀ ਐਂਡਲੀਆਂ ਦੋ ਰੋਟੀਆਂ ਮੈਂ ਵੇਲ ਕੇ ਪਾਉਂਗੀ।
ਤੇ ਪਾ ਲਈ ਭਾਈ ਐਂਡ ਦੀਆਂ। ਨੀਤੂ ਕਹਿੰਦੀ ਮੈਂ ਆਪਦੇ ਪਸੰਦ ਦੀਆਂ ਵੇਲਦੀ। ਚੱਲ ਕੋਈ ਨੀ, ਪਸੰਦ ਦੀਆਂ ਵੇਲ ਲਈ। ਤੇ ਮੀਂਹ ਪੈ ਗਿਆ, ਬਹੁਤ ਵਧੀਆ ਹੋ ਗਿਆ, ਤੇ ਠੰਡ ਹੋ ਗਈ ਪੁੱਤ ਬਹੁਤ ਜ਼ਿਆਦਾ ਮੀਂਹ ਦੀ, ਹਨਾ।
ਤੇ ਕੱਲ ਵੀ ਜੀ ਮੀਂਹ ਪੈ ਗਿਆ ਸੀਗਾ।
ਤੇ ਦੈਂ ਦਾ ਮੀਂਹ ਆ ਗਿਆ ਤੇ ਬਹੁਤ ਵਧੀਆ ਹੋਇਆ। ਤੇ ਖੇਤ ਲੈਣਾ ਕੰਮ ਤਾਂ ਘੰਟਾ 2 ਘੰਟੇ ਪਹਿਲਾਂ ਛੁੱਟ ਗਿਆ।
ਤੇ ਜੀ ਅਸੀਂ ਜਦੋਂ ਪ੍ਰਭਜੋਤ ਨੂੰ ਛੱਡਣ ਗਏ ਸੀਗੇ ਨਾ, ਸਾਨੂੰ ਕਣੀਆਂ ਆ ਗਈਆਂ ਸੀਗੀਆਂ। ਮੈਂ ਜੋਤ ਨੂੰ ਕਿਹਾ, ਮੈਂ ਕਿਹਾ ਹੁਣ ਕੀ ਕਰੀਏ, ਪਰ ਸਾਡੇ ਕਰਮਾਂ ਨੂੰ ਉਹਦੀ ਧੁੱਪ ਨਿਕਲੀ ਤੇ ਕਿਰਨ ਤਾਂ ਮੋਟੀ ਮੋਟੀ ਕਣੀਆਂ ਪੈਣ ਲੱਗ ਗਿਆ ਸੀਗਾ। ਮੈਂ ਕਿਹਾ ਹੁਣ ਕੀ ਕਰੀਏ, ਫਿਰ ਅਸੀਂ ਬਦਰੇ ਜਦੋਂ ਵਗ ਗਏ ਸੀਗੇ ਉਦੋਂ ਮੀਂਹ ਹਟ ਗਿਆ ਸੀਗਾ, ਧੁੱਪ ਨਿਕਲੀ ਸੀਗੀ।
ਤੇ ਪ੍ਰਭਜੋਤ ਬਿਨਾਂ ਵੀ ਘਰ ਪਿਆ ਸੁੰਨਾ ਸੁੰਨਾ, ਉਹ ਲਾ ਗਈ 10 ਦਿਨ, ਤੁਹਾਨੂੰ ਪਤਾ ਹੀ ਆ। ਤੇ ਰੂੜੇ ਕੀ ਆਵਨ ਦੇ ਨਾਨਕੇ ਨੇ, ਉੱਥੇ ਮੰਮੀ ਆਈ ਹੋਈ ਸੀ, ਉੱਥੇ ਨੀਤੂ ਤੇ ਜੋਤ ਛੱਡਿਆ ਏ।
ਬੀਬੀ ਨਹੀਂ ਤੇਰੇ ਕੋਲ ਇੱਥੇ ਬੈਠੀ ਰਹਿੰਦੀ ਹੈ ਨਾ ਫੋਨ ਲੈ ਕੇ।
ਤੇ ਹਾਂ, ਨਹੀਂ ਇੱਥੇ ਮੇਰੇ ਕੋਲ ਬਹਿ ਜਾਂਦੀ ਰੋਟੀ ਪਕਾਉਣ ਦੀ, ਤੇ ਚੁੰਗਣੀ ਲਿਆਉਂਦੀ, ਫੋਨ ਲਿਆਉਂਦੀ, ਚੁੰਗੀ ਆਂਦੀ, ਤੇ ਉਹ ਕਰਦੀ ਆ ਵਿਚਾਰੀ, ਤੇ ਉੱਥੇ ਵੀ ਜੀ ਨਹੀਂ ਲਾਉਂਦੀ। ਚਲੋ ਫਿਰ ਹੁਣ ਪੜ੍ਹਦੀ ਆ, ਉਹਦਾ ਵੀ ਸਕੂਲ ਲੱਗੂ। ਜਵਾਕਾਂ ਨੇ ਮਹੀਨਾ ਮੌਜਾਂ ਹੀ ਮਾਰੀਆਂ ਨੇ, ਕੋਈ ਨਾਨਕੇ ਜਾਇਆ, ਕੋਈ ਭੂਆ ਕੋਲੇ ਜਾਇਆ ਆ।
ਸਾਡਾ ਹੀ ਉਹ ਵੀ ਬਸ ਸਕੂਲ ਲੱਗੂਗਾ ਜੀ ਕੱਲ ਨੂੰ।
ਤੇ ਸਾਡੇ ਗੀਨਾ ਨੂੰ ਲੈ ਕੇ ਨਹੀਂ ਆਈ ਗੁਰਮੀਤ, ਤੇ ਹੋਰ ਤਾਂ ਮਿਲ ਗਈਆਂ ਵਿਚਾਰੀਆਂ। ਅੰਮ੍ਰਿਤ ਵੀ ਨਹੀਂ ਆਈ, ਮਿਲ ਗਈਆਂ ਕਿ ਉਹ ਤਾਂ ਚੱਲ ਮਿਸਤਰੀ ਲੱਗਿਆ ਆ ਜੂਗੀ, ਮੁੰਡਾ ਪਲਾਸਟਿਕ ਚ ਪੜਦਾ।
ਆਪਣੇ ਤਾਂ ਭੂਆ ਕਹਿੰਦੀ ਉਹ ਕੱਲ ਜੋਤ ਕਹਿੰਦਾ ਜੱਸੂ ਹੋਣੀ ਵੀ ਆਉਣਗੇ।
ਉਹ ਕਹਿੰਦੇ ਅਸੀਂ 2-4 ਦਿਨ ਲਾ ਕੇ ਜਾਵਾਂਗੇ, ਮਿਸਤਰੀ ਲੱਗੇ ਤੇ
ਕੱਲ ਨੂੰ ਪਰਸੋਂ ਨੂੰ ਆਉਣਗੇ ਬਸ ਉਹ ਵੀ।
ਆ ਜਾਣਗੇ, ਚੱਲ ਮਿਲ ਜਾਣਗੇ ਭਾਈ, ਉਹ ਆ ਜਾਣਗੇ, ਆਥਣ ਨੂੰ ਮੁੜਨਗੇ, ਉਹ ਤਾਂ ਐਤਵਾਰ ਨੂੰ ਆਉਣਗੇ। ਉਹਨਾਂ ਦੇ ਕੰਮ ਦਾ ਔਖਾ ਵਿਚਾਰਿਆਂ ਦੇ। ਚੱਲ ਜਦੋਂ ਕੰਮ ਵਿੱਢੇ ਹੋਏ ਨੇ, ਇਹ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਸਿਰੇ ਚੜਾਉਣੇ ਪੈਂਦੇ ਨੇ, ਤੇ ਫਿਰ ਉਹਨਾਂ ਤੋਂ ਦੂਰ ਵੀ ਨਹੀਂ ਹੋ ਸਕਦੇ ਆਪਣਾ ਵਿੱਢੇ ਕੰਮਾਂ ਤੋਂ ਪੁੱਤ, ਤੇ ਆਪਾਂ ਨੂੰ ਪਹਿਰਾ ਦੇਣਾ ਹੀ ਪੈਂਦਾ ਕੰਮਾਂ ਤੇ। ਵਾਹਿਗੁਰੂ ਦੀ ਕਿਰਪਾ ਨਾਲ ਕੰਮ ਚਲਾਈ ਜਾਵੇ ਮਹਾਰਾਜ ਸੱਚੇ ਪਾਤਸ਼ਾਹ, ਤੇ ਸਭ ਦੀਆਂ ਕਾਮਨਾ ਕਰੇ ਪੂਰੀਆਂ ਸੱਚੇ ਪਾਤਸ਼ਾਹ ਜੀ, ਤੇ ਮਹਾਰਾਜ ਤੰਦਰੁਸਤੀ ਰੱਖੇ। ਆਪਾਂ ਰੱਬ ਦਾ ਨਾਂ ਲੈਂਦੇ ਰਹੀਏ ਸਾਰੇ ਪੁੱਤ। ਵਾਹਿਗੁਰੂ ਦੀ ਕਿਰਪਾ ਨਾਲ ਮੀਂਹ ਪੈ ਗਿਆ, ਠੰਡ ਹੋ ਗਈ, ਤੇ ਝੋਨਾ ਨਾਲੇ ਬਹੁਤ ਵਧੀਆ ਹੋ ਗਿਆ।
ਤੇ ਰੇਹ ਲੱਗ ਗਿਆ ਸਭ ਦਾ, ਰੇਹ ਸਿੱਟੀ ਜਾਂਦੇ ਨੇ। ਤੇ ਉਹ ਤਾਂ ਲਾਈਟ ਰਹਿੰਦੀ ਆ ਆਮ ਚਾਹੇ। ਜਿਹੜਾ ਉਤਲਾ ਮੀਂਹ ਹੈ, ਆਮ ਜਲ ਦਾ ਛਿੱਟਾ ਜਿਹੜਾ, ਇਹਦਾ ਤਾਂ ਅੱਡੀ ਨਜ਼ਾਰਾ ਹੈ ਫਸਲਾਂ ਨੂੰ। ਇਹ ਤਾਂ ਦੇਸੀ ਘਿਓ ਵਾਂਗੂ ਲੱਗਦਾ ਫਸਲਾਂ ਨੂੰ। ਹਾਂ ਵੀ ਰੱਬਾ, ਧੰਨ ਹੈ ਤੂੰ ਸਤਿਗੁਰਾ, ਬਿੰਦ ਚ ਕਰ ਦੇਣਾ ਜਲ ਤੋਂ ਥਲ, ਹਨਾ। ਇਹੀ ਹੈ ਦੁੱਖ ਥੋੜਨ ਵਾਲਾ। ਆਪਾਂ ਨੂੰ ਤਾਂ ਆਪੋ ਆਪਦੀ ਹੈ, ਕਿਸੇ ਦੇ ਪਾਣੀ ਦੀ ਘਾਟ ਤੀ, ਕੋਈ ਕਿਵੇਂ ਤੀ, ਕਿਸੇ ਦੇ ਤੋੜਾ ਤੀ, ਸਭ ਦੇ ਨੱਕੇ ਵੱਢਤੇ ਵਾਹਿਗੁਰੂ ਨੇ। ਜੇ ਵਾਹਿਗੁਰੂ ਨੱਕੇ ਵੱਢਦੇ, ਸੁੱਧ ਕਰਦੇ ਕੰਮ, ਬਾਹਲਾ ਹੀ ਵਧੀਆ ਹੋ ਜਾਂਦਾ ਪੁੱਤ। ਐਦਾਂ ਦੀਆਂ ਆਪਣੀਆਂ ਗੱਲਾਂ ਬਾਤਾਂ ਨੇ ਪੁੱਤ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਪੁੱਤ। ਰੋਟੀ ਪਕਾਉਣ ਦੀ ਤੁਹਾਡੇ ਨਾਲ ਚਾਰ ਗੱਲਾਂ ਕਰ ਲਈਆਂ। ਤੇ ਤਰਸੇਮ ਤੇ ਦਿਹਾੜੀਆ ਗਏ ਹੋਏ ਨੇ ਕੱਖ ਵੱਢਣ। ਤੇ ਹੁਣ ਮੱਕੀ ਖੁੱਲੀ ਹੈਗੀ ਜਿਹੜੀ ਬੀਜੀ ਹੋਈ ਸੀ, ਉਹ ਵੱਢ ਲਿਆਉਂਦੇ ਦੋ ਦਿਨਾਂ ਦੀ ਖਾਸੀ।
ਤੇ ਜੀ ਆਪਣਾ ਜੋਤ ਵੀ ਫਟਾਫਟ ਲੱਗ ਰਿਹਾ ਹੈਗਾ ਸਕੂਲ ਦਾ ਕੰਮ ਕਰਨਾ। ਉਹਦਾ ਦੋ ਕੁ ਕਾਪੀਆਂ ਦਾ ਰਹਿ ਗਿਆ ਕੰਮ ਕਰਨਾ, ਬਾਕੀ ਤਾਂ ਉਹਨੇ ਹੌਲੀ ਹੌਲੀ ਕਰੀ ਗਿਆ ਤੇ ਮੇਰਾ ਹੋ ਗਿਆ।
ਹਾਂ
ਬਸ ਮੇਰਾ ਇੱਕ ਪ੍ਰੈਕਟੀਕਲ ਬਣਾਉਣਾ ਰਹਿ ਗਿਆ, ਬਸ ਉਹ ਅੱਜ ਮੈਂ ਬਣਾ ਲੂੰਗੀ ਤੇ ਬਾਕੀ ਸਾਰਾ ਲਿਖਣ ਵਾਲਾ ਕੰਮ ਮੇਰਾ ਸਾਰਾ ਹੋ ਗਿਆ।
ਹਾਂ, ਹੋਰ ਜਿਹੜਾ ਰਹਿੰਦਾ ਅੱਜ ਪੂਰ ਚੜਾ ਦੂਗਾ ਵਿਚਾਰਾ, ਮਹੀਨਾ ਉਹਨੇ ਵੀ ਕੰਮ ਬਹੁਤ ਕਰਾਇਆ।
ਮੇਰਾ ਬਸ ਜੀ ਉਹ ਆ ਇੱਕ ਪ੍ਰੈਕਟੀਕਲ ਰਹਿ ਗਿਆ ਤੇ ਜੋਤ ਨੇ ਕੰਮ ਬਾਹਲਾ ਕਰਾਇਆ, ਜਿਵੇਂ ਝੋਨਾ ਝੋਨਾ ਲਵਾਉਣ ਸੀਗਾ ਉੱਥੇ ਹੈ ਨਾ, ਪੂਰਾ ਕੰਮ ਕਰਾਈ ਗਿਆ ਖੇਤ ਡੈਡੀ ਨਾਲ। ਜਿਵੇਂ ਝੋਨਾ ਲਾਉਂਦੇ ਸੀਗੇ, ਜਿਵੇਂ ਡੈਡੀ ਦਮ ਲੈ ਲਾਉਂਦਾ ਸੀਗਾ, ਜੋਤ ਉੱਥੇ ਖੜ ਜਾਂਦਾ ਸੀਗਾ।
ਨਾਲ ਲੱਗਦਾ ਸੀ ਕਿ ਵਿਚਾਰਾ ਦਿਹਾੜੀਆਂ ਦੇ ਨਾਲ ਵੀ ਲੱਗਦਾ ਸੀ, ਵੱਟਾਂ ਵੀ ਪਚਾਉਂਦਾ ਉਹਨੂੰ।
ਵੱਟਾਂ ਵਜਾਉਂਦਾ ਸੀ, ਹਾਂ।
ਤੇ ਨਾਲ ਲੱਗਦਾ ਸੀ ਪੁੱਤ, ਨਾਲ ਲੱਗੇ ਬਿਨਾਂ ਆਪਣੇ ਕੰਮ ਨਹੀਂ ਹੁੰਦੇ। ਚਾਹੇ ਆਪਾਂ ਭੈਣ ਭਾਈ ਨੂੰ ਆਪਾਂ ਕਿੰਨੇ ਹੀ ਲਾ ਲਈਏ, ਜਿਹੜੇ ਆਪ ਕੰਮ ਕਰਾਂਗੇ ਉਹਦਾ ਵੱਖਰਾ ਨਜ਼ਾਰਾ। ਕੰਮ ਸਭ ਨੂੰ ਕਰਨਾ ਚਾਹੀਦਾ, ਸਾਰੇ ਬੱਚਿਆਂ ਨੂੰ।
ਇੱਕ ਜੀ ਅਸੀਂ ਵੀ ਜੀ ਰਲ ਮਿਲ ਕੇ ਕੰਮ ਕਰਦੇ ਹਾਂ ਸਾਰਾ ਘਰ ਦਾ, ਹਨਾ।
ਤੇ ਰਲ ਮਿਲ ਕੇ ਹੀ ਲੋਟ ਆਉਂਦਾ, ਇਕੱਲਾ ਜਣਾ ਕੁਛ ਨਹੀਂ ਕਰ ਸਕਦਾ। ਜੇ ਆਪਾਂ ਕਹੀਏ ਵੀ ਇਕੱਲੀ ਨੂੰਹ ਹੀ ਕੰਮ ਕਰੂਗੀ, ਨੂੰਹ ਵਿਚਾਰੀ ਕੀ ਕਰੂਗੀ? ਨੂੰਹ ਤਾਂ ਊਈਂ ਹੰਭ ਜੂਗੀ ਫਿਰ। ਜਿਹੇ ਜਿਹੇ ਜੋਗਰਾ ਡੱਕਾ ਲਾਉਣਾ ਚਾਹੀਦਾ। ਹੱਥ ਚੱਲਦੇ ਰਹਿੰਦੇ ਨੇ, ਨਾ ਧੀਆਂ ਪੁੱਤਾਂ ਨੂੰ ਚੰਗਾ ਲੱਗਦਾ ਹੈ ਨਾ। ਤੇ ਕੰਮ ਆਪਦੇ ਘਰ ਦੇ ਹੁੰਦੇ ਨੇ, ਕਿਸੇ ਦੇ ਨਹੀਂ ਹੁੰਦੇ।
ਬਸ ਜੀ ਜਿਵੇਂ ਬੀਬੀ ਵੀ ਕੰਮ ਕਰੀ ਜਾਂਦੀ, ਉੱਧਰ ਮੰਮਾ ਕੰਮ ਕਰੀ ਜਾਂਦੀ ਹੈ, ਮੈਂ ਵੀ ਚਲੋ ਕਰਾਈ ਜਾਂਦੀ ਹੈਗੀ ਤੇ ਬਸ ਐਵੇਂ ਨਿਬੜ ਜਾਣਗੇ ਛੇਤੀ ਕੰਮ, ਨਹੀਂ ਲੇਟ ਹੋ ਜਾਂਦਾ ਗਾ। ਜਿਵੇਂ ਮੰਮਾ ਹੁਣ ਕੱਪੜੇ ਧੋਈ ਜਾਂਦੀ ਹੈਗੀ, ਬਸ ਬੀਬੀ ਰੋਟੀ ਲਾਈ ਜਾਂਦੀ ਆ। ਬਸ ਜਦੋਂ ਮੰਮਾ ਕੱਪੜੇ ਧੋਏ ਫਿਰ ਬਸ ਭਾਂਡੇ ਮਾਂਜ ਦੇਣਗੇ ਮੰਮਾ ਤੇ ਨਾਲ ਮੈਂ ਮਜਾ ਦੂੰਗੀ ਤੇ ਬਸ ਫਿਰ ਰੋਟੀ ਖਾ ਕੇ ਬਸ ਹੋਰ ਕੰਮ ਤੇ ਲੱਗਾਂਗੇ। ਹੋਰ ਵੀ ਜੇ ਕੰਮ ਪਏ ਨੇ ਜੀ, ਝਾੜੂ ਪੋਚੇ ਦਾ ਵੀ ਪਿਆ ਹੈਗਾ ਫਿਰ।
ਮੁੱਕਦਾ ਹੀ ਨਹੀਂ, ਮੁੱਕਦਾ ਹੀ ਨਹੀਂ ਕੰਮ ਤਾਂ ਨੀਤੂ। ਕੰਮ ਤਾਂ ਸਾਰੀ ਦਿਹਾੜੀ ਮੁੱਕਦਾ ਹੀ ਨਹੀਂ, ਘੰਟਾ ਦੋ ਘੰਟੇ ਦਮ ਲੈਣਾ ਹੁੰਦਾ ਵੀ ਕੁਛ ਨਹੀਂ।
ਉਹਨੇ 'ਚ ਜਿਵੇਂ ਮੈਂ ਚਾਦਰ ਚੂਦਰ ਝਾੜ ਕੇ ਵਿਛਾ ਦੇਣੀ ਹੁੰਦੀ ਹੈਗੀ ਤੇ ਨਵੀਂ ਚਾਦਰ ਵਿਛਾ ਦਿੰਦੇ ਹੁੰਦੇ ਹਾਂ ਅਸੀਂ।
ਇਕੱਠੀਆਂ ਹੀ ਚੋਪੜਾਂਗੇ ਰੋਟੀਆਂ ਪੁੱਤ, ਆਪਾਂ ਬਣਾ ਲਈਆਂ। ਹੋਰ ਚਾਦਰਾਂ ਵੀ ਤੇਰਾ ਫਰਜ਼ ਬਣਦਾ ਭਾਈ, ਫੇਰ ਸੁਭਾਅ ਪੈ ਜਾਂਦਾ। ਚਾਦਰਾਂ ਦਾ ਸੁਭਾਅ ਪੈ ਜਾਂਦਾ। ਤੇ ਨੀਤੂ ਮੇਰੇ ਨਾਲ ਹੈਲਪ ਕਰਦੀ ਰਹਿੰਦੀ ਹੈ ਹਰ ਕੰਮ ਦੀ। ਹੂੰ।
ਕਰਾਉਣਾ ਚਾਹੀਦਾ ਬੱਚਿਆਂ ਤੋਂ ਕੰਮ ਜ਼ਰੂਰ, ਬੱਚਿਆਂ ਨੂੰ ਆਪ ਵੀ ਕਰਨਾ ਚਾਹੀਦਾ। ਕੰਮ ਬਿਨਾਂ ਕੁਛ ਨਹੀਂ ਬਣਦਾ। ਜੇ ਆਪਾਂ ਨਿੱਕੇ ਹੁੰਦੇ ਬੱਚਿਆਂ ਨੂੰ ਸੁਭਾਅ ਪਾਵਾਂਗੇ ਪੁੱਤ, ਤੇ ਫੇਰ ਕੰਮ ਦਾ ਵੱਡਾ ਹੋਇਆ ਬੱਚਾ ਵੀ ਕਰ ਲੈਂਦਾ, ਹਨਾ। ਤੇ ਕੰਮ ਧੀਆਂ ਪੁੱਤਾਂ ਨੂੰ ਜ਼ਰੂਰੀ ਆ, ਖਵਾਓ ਪਿਆਓ ਭਲਿਆਓ ਚੰਗਾ ਤੇ ਕੰਮ ਕਰਾਓ।
ਤੇ ਜਿਵੇਂ ਪਹਿਲੀ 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 ਵਾਰੀ ਜਦੋਂ ਮੈਂ ਰੋਟੀ ਲਾਹੁਣ ਲੱਗੀ ਸੀਗੀ, ਉਦੋਂ ਮੇਰੇ ਤੋਂ ਮੈਨੂੰ ਪੇੜਾ ਨਾ ਕਰਨਾ ਆਵੇ ਤੇ ਬੀਬੀ ਨੇ ਸਿਖਾਈ ਗਈ, ਸਿਖਾਈ ਗਈ, ਮੈਨੂੰ ਪੂਰਾ ਵਧੀਆ ਪੇੜਾ ਕਰਨਾ ਆਉਂਦਾ। ਮੈਂ ਪੂਰੀ ਗੋਲ ਰੋਟੀ ਲਾ ਲੈਂਦੀ ਹੁੰਦੀ ਹਾਂ ਹੁਣ ਤਾਂ।
ਹੁਣ ਤਾਂ ਲਾ ਲੈਂਦੀ ਬਥੇਰੀਆਂ ਸੋਹਣੀਆਂ। ਮੈਂ ਕਿਹਾ ਚੱਲ ਮੈਂ ਸੇਕ ਮੂਹਰੇ ਲਾ ਲਈਆਂ, ਪਿਛਲੀਆਂ ਦੋ ਛੱਡ ਦਿੰਦੀ, ਹੁਣ ਦੋ ਕੁ ਛੱਡ ਦਿੰਦੀ ਮੈਂ ਪਿਛਲੀਆਂ।
ਮੈਂ ਨਾ
ਇਹ ਕਦੇ ਗੰਢਾ ਚੀਰ ਕੇ ਪਕਾ ਲੂ ਵਿੱਚ, ਕਦੇ ਹਰੀ ਮਿਰਚ ਚੀਰ ਕੇ ਪਕਾ ਲੂ। ਪਰਸੋਂ ਚੌਥੇ ਮੈਂ ਕਿਹਾ ਨੀ ਦੇਖਣਾ ਬੰਦਾ ਦੋ ਹੋਰ ਆ ਗਏ, ਆਟਾ ਗੁੰਨਣਾ ਪੈ ਗਿਆ। ਮੈਂ ਕਿਹਾ ਐਂ ਕਰੋ, ਮੈਂ ਤਾਂ ਮੈਨੂੰ ਬੇਸਣ ਫੜਾਓ ਤੇ ਨਾ ਲੂਣ ਮਿਰਚ ਲਿਆਓ।
ਮੈਂ
ਕੁਛ ਮੈਂ ਕਣਕ ਦਾ ਪਾ ਲਿਆ, ਕੁਛ ਬੇਸਣ ਪਾ ਲਿਆ, ਵਿੱਚ ਲੂਣ ਮਿਰਚ ਪਾ ਲਿਆ ਤੇ ਲਾ ਲਈਆਂ ਅਸੀਂ ਨੇ ਰੋਟੀਆਂ। ਨੀਤੂ ਨੇ ਖਾਧੀਆਂ, ਮੈਂ ਖਾਧੀਆਂ, ਅਮਨ ਨੇ ਖਾਧੀਆਂ। ਕੱਲ ਨੀਤੂ ਕਹਿੰਦੀ, ਬੀਬੀ ਉਹਨਾਂ ਹੀ ਹੋਰ ਪਕਾ ਲੈ।
ਤੇ ਬੀਬੀ ਕਹਿੰਦੀ ਹਨਾ ਵੀ ਚੱਲ ਹੁਣ ਬੇਸਨ ਨਹੀਂ ਹੈਗਾ, ਫਿਰ ਆਪਾਂ ਇਕੱਠਾ ਬੇਸਨ ਲਿਆਵਾਂਗੇ, ਸਾਰੇ ਜਾਣੇ ਖਾ ਲੈਣਗੇ।
ਮੈਂ ਕਿਹਾ ਹਾਂ,
ਤੇ ਫਿਰ ਮੈਂ ਕੱਲ ਕੀ ਕੀਤਾ ਜੀ, ਇੰਨਾ ਕੁ ਆਟਾ ਗੁੰਨ ਕੇ ਹੋਰ ਹਨਾ, ਤੇ ਉਹਦੇ ਵਿੱਚ ਨੂਣ ਮਿਰਚ ਰਲਾ ਕੇ ਵਿੱਚ ਗੰਢੇ ਪਾ ਲਏ ਜੀ।
ਤੇ ਗੰਢੇ ਚੀਰ ਲਏ ਬਰੀਕ ਬਰੀਕ,
ਗੰਢੇ ਪਾ ਕੇ ਹਨਾ, ਉਹ ਬਰੀਕ ਬਰੀਕ ਚੀਰ ਕੇ ਉਹ ਆਟੇ 'ਚ ਮਿਕਸ ਕਰ ਲਿਆ। ਫਿਰ ਉਹਦੇ ਰਿਫਾਇੰਡ ਨਾਲ ਲਾ ਕੇ ਛੇਤੀ ਛੇਤੀ ਭੁਰਕ ਤੇ ਪਰੌਂਠੇ ਬਣਾ ਲਏ। ਸੱਤ ਪਰੌਂਠੇ ਬਣੇ ਸੀਗੇ ਜੀ, ਤੇ ਚਲੋ ਬਣ ਗਏ ਸੀਗੇ। ਤੇ ਫਿਰ ਉਦੋਂ ਬਾਅਦ 'ਚ ਹੱਥ ਮੱਚੀ ਜਾਣ ਲੂਣ ਮਿਰਚਾਂ ਵਾਲੇ ਨਾਲ,
ਦੋਵੇਂ ਭੈਣ ਭਾਈਆਂ ਨੇ ਖਾ ਲਏ ਇਹਨਾਂ ਨੇ ਦਹੀਂ ਨਾਲ।
ਫਿਰ ਹੱਥ ਮੱਚੀ ਜਾਣ ਜੀ।
ਛਕ ਲਾ ਜਿਹੜਾ ਚਾਰਾ ਛਕਣਾ। ਅੱਜ ਤੇਰੇ ਚ ਪੂਰੇ ਦਿਨ ਪੂਰੇ ਹੋਣ ਚ ਰਹਿ ਗਏ ਸੂਣ ਦੇ 7 ਦਿਨ। ਕਿਵੇਂ ਫਿਰ? ਹਾਂ, ਦਾਣਾ ਭਾਲਦੀ ਆ, ਦਾਣਾ ਪਾਈਏ। ਲਾਹੁਣ ਲੱਗ ਗਈ, 7 ਦਿਨ ਰਹਿ ਗਏ ਜੀ ਅੱਜ। ਲਾਹੁਣ ਲੱਗ ਗਈ, ਵਧੀਆ ਲਾ ਲੂਗੀ ਇਹ, ਤੁਰਤ ਪੈਰੀ ਲਾਉਣੀ ਤੇਰੀ ਮਾਂ ਵੀ। ਦੇਖੋ ਵਧੀਆ ਲਾਈ ਜਾਂਦੀ, ਕੋਈ ਲਾ ਲੂਗੀ, ਦੁੱਧ ਦੇਊਗੀ 10-11 ਲੀਟਰ ਇਹ ਪਹਿਲੇ ਸੂਈ।